Ludhiana ਦੇ ਢੋਕਾ ਮਹੱਲੇ ਵਿੱਚ ਗੰਦੇ ਪਾਣੀ ਦੀ ਸਮੱਸਿਆ ਤੋਂ ਪਰੇਸ਼ਾਨ ਲੋਕਾਂ ਨੇ ਅੱਜ ਨਗਰ ਨਿਗਮ ਜ਼ੋਨ ਡੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨਕਾਰੀ ਲੋਕਾਂ ਦੇ ਨਾਲ ਕਾਂਗਰਸ ਪਾਰਟੀ ਦੇ ਕੌਂਸਲਰ ਅਤੇ ਸਾਬਕਾ ਵਿਧਾਇਕ ਤੇ ਸਾਬਕਾ ਸੀਨੀਅਰ ਡਿਪਟੀ ਮੇਅਰ ਵੀ ਸਨ। ਪ੍ਰਦਰਸ਼ਨਕਾਰੀਆਂ ਨੇ ਦੋਸ਼ ਲਗਾਇਆ ਕਿ ਪਿਛਲੇ ਕਰੀਬ ਇੱਕ ਹਫ਼ਤੇ ਤੋਂ ਇਲਾਕੇ ਅੰਦਰ ਗੰਦਾ ਪਾਣੀ ਗਲੀਆਂ ਦੇ ਵਿੱਚ ਭਰਿਆ ਹੋਇਆ ਹੈ। ਕਈ ਵਾਰ ਸ਼ਿਕਾਇਤ ਕਰਵਾਉਣ ਦੇ ਬਾਵਜੂਦ ਨਗਰ ਨਿਗਮ ਵੱਲੋਂ ਸਫਾਈ ਨਹੀਂ ਕਰਵਾਈ ਜਾ ਰਹੀ ਅਤੇ ਬੀਤੇ ਦਿਨੀ ਬੁੱਢੇ ਦਰਿਆ ਦੇ ਪਾਣੀ ਦਾ ਲੈਵਲ ਵਧਣ ਕਾਰਨ ਕਾਫੀ ਪਾਣੀ ਅੰਦਰ ਆ ਗਿਆ ਸੀ। ਇਸ ਮੌਕੇ ਤੇ ਉਹਨਾਂ ਨੇ ਨਗਰ ਨਿਗਮ ਅਧਿਕਾਰੀਆਂ ਤੇ ਪੱਖਪਾਤ ਕਰਨ ਦਾ ਦੋਸ਼ ਵੀ ਲਗਾਇਆ।
ਲੋਕ ਲੋਕ ਵੀ ਤੁਹਾਨੂੰ ਦੱਸਣਗੇ, ਗੰਦਗੀ ਨਰਕ ਦੇ ਵਿੱਚ ਲੋਕ ਰਹਿ ਰਹੇ ਨੇ। ਸੋ ਇਹਨਾਂ ਸਾਰਿਆਂ ਦੀ ਤੁਸੀਂ ਆ ਸਾਰੇ ਇਲਾਕੇ ਦੇ ਲੋਕ ਨੇ, ਇਹਨਾਂ ਸਾਰਿਆਂ ਦੀ ਤੁਸੀਂ ਗੱਲ ਸੁਣ ਲਓ। ਗੱਲ ਸੁਣ ਕੇ ਅਸੀਂ ਤਾਂ ਇਹ ਚਾਹੁੰਦੇ ਆ ਕਿ ਉੱਥੇ ਜਿਹੜੀ ਸਫਾਈ ਵਿਵਸਥਾ ਠੀਕ ਹੋਵੇ, ਜਿਹੜਾ ਗੰਦਾ ਪਾਣੀ ਖੜਾ, ਬੰਦੇ ਟੀਮਾਂ ਭੇਜੋ ਤਾਂ ਕਿ ਇਹ ਸਾਡੇ ਨਾਲ ਵਿਤਕਰਾ ਹੋ ਰਿਹਾ। ਜਿੱਥੇ ਜਿੱਥੇ ਕਾਂਗਰਸ ਦੇ ਬੰਦੇ ਨੇ ਉੱਥੇ ਕੋਈ ਸੁਣਵਾਈ ਨਹੀਂ ਹੁੰਦੀ, ਜਿੱਥੇ ਦੇ ਆਮ ਆਦਮੀ ਦੇ ਬੰਦੇ ਨੇ ਉਹਨਾਂ ਦੇ ਕੰਮ ਹੋ ਰਹੇ ਨੇ। ਸੋ ਇਸ ਕਰਕੇ ਇਲਾਕੇ ਦੇ ਲੋਕ ਦੁਖੀ ਹੋ ਕੇ ਤੁਹਾਡੇ ਕੋਲ ਆਏ ਨੇ, ਸੋ ਇਹਨਾਂ ਦੀ ਸੁਣਵਾਈ ਕੀਤੀ ਜਾਵੇ।
ਬੜੀ ਵੱਡੀ ਪਰੇਸ਼ਾਨੀ ਸੀ ਉੱਥੇ ਢੋਕਾ ਮਹੱਲੇ ਵਿੱਚ। ਲੋਕਾਂ ਦੇ ਘਰਾਂ 'ਚ ਪਾਣੀ ਬ- ਗੰਦਾ ਪਾਣੀ ਆ ਰਿਹਾ, ਬੈਠਣ ਨੂੰ ਜਗ੍ਹਾ ਨਹੀਂ, ਛੋਟੇ ਛੋਟੇ ਮਕਾਨ ਹੈ, ਐਡੀ ਬੁਰੀ ਹਾਲਤ ਆ ਉੱਥੇ। ਔਰ ਸਰਕਾਰ ਨੂੰ ਕਿੰਨੀ ਦੇਰ ਤੋਂ ਕਹਿੰਦੇ ਨੂੰ ਹੋ ਗਏ, ਸਾਡੇ ਕੌਂਸਲ ਸਾਹਿਬ ਨੇ ਕਮ ਸੇ ਕਮ ਲਗਾਤਾਰ ਇੱਕ ਹਫ਼ਤਾ ਹੋ ਗਿਆ ਕਹਿੰਦੇ ਨੂੰ, ਕਿਸੇ ਅਫਸਰ ਨੇ ਧਿਆਨ ਨਹੀਂ ਦਿੱਤਾ। ਅੱਜ ਧਰਨਾ ਦੇਣ ਜਾ ਕੇ ਕਹਿੰਦੇ ਇਮੀਡੀਏਟ ਕੰਮ ਹੋ ਜਾਏਗਾ। ਇਹ ਨਹੀਂ ਸਮਝ ਆਉਂਦੀ ਵੀ ਧਰਨਾ ਦੇ ਤੇ ਕੰਮ ਹੋਣਾ। ਕਾਂਗਰਸ ਦੇ ਕੌਂਸਲਰ ਨਾਲ ਇੰਨਾ ਵੀ ਹੋ ਰਿਹਾ ਵੀ ਜਿਹੜੇ ਧਰਨਾ ਦੇ ਕੇ ਤਾਂ ਕੰਮ ਕਰਨਾ।
ਸਰ, ਕਿੰਨੀ ਦੇਰ ਤੋਂ ਦਿੱਕਤ ਆ ਰਹੀ ਸੀ ਤੇ ਤੁਸੀਂ ਰਿਟਨ ਦੇ ਵਿੱਚ ਐਪਲੀਕੇਸ਼ਨ ਦਿੱਤੀ?
ਸਾਰੇ ਜ- ਜਦੋਂ ਬਰਸਾਤ ਜਦੋਂ ਬਰਸਾਤ ਆਉਂਦੀ ਉਦੋਂ ਹੀ ਹਾਲ ਹੁੰਦਾ।
ਜਦ ਜਦ ਬਰਸਾਤਾਂ ਆਉਂਦੀਆਂ ਬੁਰਾ ਹਾਲ ਹੋ ਜਾਂਦਾ।
ਇੱਕ ਦਿਨ ਬਰਸਾਤ ਆਵੇ, ਹਫਤਾ ਹਫਤਾ ਤੇ ਕੂੜਾ ਗੰਦ ਪਿਆ ਰਹਿੰਦਾ। ਇੰਨੀ ਬੁ- ਇੰਨੀ ਮਾੜੀ ਹਾਲਤ ਹੈ ਨਾ, ਉਹ ਦੱਸ ਨਹੀਂ ਸਕਦੇ। ਅਸੀਂ ਬਨੀਤ ਜੀ ਨੂੰ ਕਿਹਾ, ਕਮਿਸ਼ਨਰ ਸਾਹਿਬ ਪਹਿਲੇ ਸੀ, ਉਹਨਾਂ ਨੇ ਦੱਸਿਆ ਦਸ ਵਾਰੀ, ਉਹ ਕਹਿੰਦੇ ਹਮ ਕਰਾ ਰਹੇ ਤੇ ਕਿਸੇ ਨੇ ਕੋਈ ਹੱਲ ਨਹੀਂ ਕਰਾਇਆ। ਅਸੀਂ ਪਬਲਿਕ ਇਕੱਠੀ ਹੋ ਗਈ, ਸਾਰੇ ਦੇਖੋ ਧੀਆਂ ਭੈਣਾਂ ਸਾਰੇ ਇਕੱਠੇ ਹੋ ਕੇ ਆਏ ਆ।
ਜਾਂ ਦੋ ਮਿੰਟ ਜਾਇਓ ਪਬਲਿਕ ਦੀ ਆ ਦੁਬਾਰਾ ਆਪਣਾ ਅਰੁਣ
ਸਰ, ਧਰਨਾ ਲਾਉਣ ਤੋਂ ਪਹਿਲਾਂ ਕੋਈ ਸ਼ਿਕਾਇਤ ਵੀ ਕਰਾਈ ਸੀ ਇੱਥੇ ਪਹਿਲੇ?
ਇੱਕ ਹਫਤਾ ਹੋ ਗਿਆ ਸ਼ਿਕਾਇਤਾਂ ਕਰਦੇ ਨੂੰ ਜੀ।
ਤੇ ਹੁਣ ਤੁਹਾਡਾ ਅਗਲਾ ਕੀ ਰਹੇਗਾ ਸਟੈਪ ਜੀ?
ਜੇ ਨਹੀਂ ਕਰਾਂਗੇ ਤਾਂ ਅਗਲਾ ਸਭ ਸੜਕਾਂ ਤੇ ਬੈਠਾਂਗੇ, ਇਹਨਾਂ ਖਿੱਚ ਕੇ ਲਿਆਵਾਂਗੇ ਸਾਰਿਆਂ ਨੂੰ ਉੱਤੇ।
ਆਸ਼ਵਾਸਨ ਦਿੱਤਾ ਵੀ ਹੋਏਗਾ ਹੱਲ?
ਹਾਂਜੀ, ਕਹਿੰਦੇ ਜੀ ਤੁਹਾਡੇ ਡੀਸੀ ਸਾਹਿਬ ਕਹਿੰਦੇ।
ਲੁੱਟ ਮਚਾ ਰਹੇ ਆ, ਸਫਾਈ ਦੇ ਨਾਮ ਤੇ ਠੱਗੀਆਂ ਵੱਜ ਰਹੀਆਂ। ਬਾਬਾ ਸੀਚਲ ਹੀਰੋ ਬਣਾਉਣ ਦੇ ਚੱਕਰ ਇਹਨਾਂ ਸਾਰੇ ਏਰੀਆ ਖਰਾਬ ਕੀਤਾ ਪਿਆ ਹੈ।
ਵੀਰੇ, ਉਹ ਉਹ- ਉਹ ਨਹਿ- ਨਹਿਰ ਦਾ ਪਾਣੀ ਨਾਲੇ ਸਿੱਟਦੇ ਆ, ਨਹਿ- ਨਹਿਰ ਦਾ ਪਾਣੀ ਨਾਲੇ ਸਿੱਟਦੇ ਆ।
ਨਹਿਰ ਦਾ ਪਾਣੀ ਤੁਸੀਂ ਚੈੱਕ ਕਰੋ ਜਾ ਕੇ, ਨਹਿਰ ਦਾ ਪਾਣੀ ਨਾਲੇ ਜਾਂਦਾ।
ਉਹ ਉੱਥੇ ਸਿਰਫ ਫੋਟੋ ਸੈਸ਼ਨ ਕਰਦੇ ਆ, ਨਹਿਰ ਦਾ ਪਾਣੀ ਨਾਲ ਫੋਟੋਆਂ ਕਰਾਉਂਦੇ ਆ, ਸਾਫ਼ ਹੋ ਗਿਆ ਸਿਰਫ ਇਹਨਾਂ ਨੂੰ ਪਤਾ। ਹਾਂ, ਉਹ ਉਹ ਸਫਾਈ ਦੇ ਨਾਂ ਤੇ ਠੱਗੀਆਂ, ਪ੍ਰੋਜੈਕਟ ਬਣਾ ਕੇ, ਹੋਰ ਕੋਈ ਨਹੀਂ ਹੈ। ਸਿਰਫ ਮੇਨਟੇਨੈਂਸ ਨਾਂ ਤੇ ਠੱਗੀਆਂ ਨੇ।
ਉਹ ਬਥੇਰੇ ਦਿੱਤੇ ਹੋਏ ਮੰਗ ਪੱਤਰ ਅੰਕਲ, ਮੈਂ ਕਿਹਾ ਪੰਜਾਹ ਦਿੱਤੇ ਹੋਏ ਆ।
ਡੇਢ ਸੌ ਮੰਗ ਪੱਤਰ ਦਿੱਤਾ ਇਹਨਾਂ ਨੂੰ।
ਉਹ ਨਹੀਂ ਨਹੀਂ, ਇਹਨਾਂ ਨਾਲ ਚੱਲੋ ਇੱਕ ਵਾਰੀ ਲੈ ਕੇ ਉੱਥੇ ਨਾਲੇ ਦੇ ਨਾਲ ਚੱਲੋ ਨਾ ਇੱਕ ਵਾਰੀ ਚੱਲੋ ਉੱਥੇ ਨਾਲ ਸਾਡੇ ਚਲੋ ਉੱਥੇ ਨਾਲ। ਨਹੀਂ ਤਾਂ ਅਸੀਂ ਉਹ।
ਸਿਰਫ ਇੱਕ ਦਿਨ ਰਹਿ ਜਾਣ, ਇੱਕ ਦਿਨ।
ਕਿੰਨੀ ਸਮੱਸਿਆ ਤੁਹਾਨੂੰ?
ਬਹੁਤ ਜ਼ਿਆਦਾ ਜੀ। ਪਾਣੀ ਪੀਣ ਤੱਕ ਦਾ ਵੀ ਲੋਕਾਂ ਦਾ ਬੁਰਾ ਹਾਲ ਹੁੰਦਾ ਵਾ। ਰੋਟੀ ਦਾ ਵਿਚਾਰੇ ਪਤਾ ਨਹੀਂ ਕਿੱਦਾਂ ਖਾ ਰਹੇ ਆ, ਕਿੱਦਾਂ ਨਹੀਂ ਖਾ ਰਹੇ। ਕਈ ਕਈ ਆਪਣੇ ਪਰਿਵਾਰ ਛੱਡ ਕੇ, ਆਪਣੇ ਘਰ ਛੱਡ ਕੇ ਲੋਕਾਂ ਦੇ ਘਰ ਰਹਿ ਰਹੇ, ਆਪਣੇ ਰਿਸ਼ਤੇਦਾਰਾਂ ਦੇ। ਰਿਸ਼ਤੇਦਾਰ ਵੀ ਕਿੰਨੇ ਕੁ ਦਿਨ ਉਹਨਾਂ ਨੂੰ ਘਰ ਰੱਖਣਗੇ? ਉਹਨਾਂ ਦੇ ਮਜਬੂਰ ਮਜ਼ਦੂਰ ਬੰਦੇ, ਸਾਰੇ ਲੇਬਰ ਨਿਵਾਸੀ ਬੰਦੇ ਆ। ਔਰ ਇੱਕ ਹੋਜਰੀ ਦਾ ਗੜ੍ਹ ਹੋਣ ਦੇ ਬਾਵਜੂਦ ਵੀ ਸਾਡੇ ਪਾਸੇ ਇੰਨੀ ਗੰਦਗੀ ਦਾ ਹਾਲ ਹੈ ਕਿ ਕੋਈ ਹਿਸਾਬ ਹੀ ਹੈ ਨਹੀਂਗਾ। ਨਾਲਾ ਬਿਲਕੁਲ ਸੜਕ ਦੇ ਬਰਾਬਰ ਚੱਲਦਾ ਪਿਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਹ ਗਰੀਬ ਤਬਕੇ ਦੀਆਂ ਜਨਾਨੀਆਂ ਨੇ ਔਰ ਇਹਨਾਂ ਨੇ ਪੁੱਛੋ ਕਿੱਦਾਂ ਇਹ ਘਰ ਚਲਾ ਰਹੇ ਆ। ਇਹ ਜਿਹੜਾ ਇੱਕ ਵਾਰੀ ਵਿਵਸਥਾ ਖਰਾਬ ਹੋ ਜਾਵੇ, ਜਿੰਦੇ ਮਹੀਨੇ ਦਾ ਸਿਸਟਮ ਸਾਰਾ ਖਰਾਬ ਹੋ ਜਾਵੇ, ਉਹ ਕਿੱਦਾਂ ਕਿੱਦਾਂ ਧੱਕੇ ਖਾਂਦਾ ਉਹ ਤੁਸੀਂ।
ਕਿੰਨੇ ਸਮੇਂ ਤੋਂ ਪਰੇਸ਼ਾਨੀ ਹੈ?
ਇਹ ਘੱਟੋ ਘੱਟ ਚਾਰ ਤੋਂ ਪੰਜ ਸਾਲ ਹੋ ਗਏ ਜੀ।
ਅਫਸਰ ਹੀ ਸੁਣਦੇ ਨਹੀਂ?
ਨਾ ਜੀ, ਕੋਈ ਨਹੀਂ, ਆ ਗਏ, ਦੋ ਮਿੰਟ ਕੀਤਾ, ਅਗਲੇ ਦਿਨ ਫਿਰ ਉਹੀ ਹਾਲ ਹੈ।
ਇਸ ਮੌਕੇ ਤੇ ਆਏ ਨਗਰ ਨਿਗਮ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਫਾਈ ਕਰਵਾਈ ਜਾ ਰਹੀ ਹੈ।
ਅਰੁਣ ਸ਼ਰਮਾ ਜੀ ਕਾਉਂਸਲਰ ਆਏ ਨੇ, ਇਲਾਕੇ ਦੇ ਲੋਕ ਇਲਾਕੇ ਦੇ ਲੋਕ ਵੀ ਨਾਲ ਆਏ ਨੇ ਜੀ। ਇੱਥੇ ਮੈਂ ਹੁਣੀ ਪਹੁੰਚਿਆ ਮੌਕੇ ਤੇ ਤੇ ਇਹਨਾਂ ਦੀ ਜੋ ਜੋ ਸਮੱਸਿਆ ਮੈਂ ਸੁਣ ਕੇ ਉਹਨਾਂ ਦਾ ਅਸੀਂ ਸੋਲੂਸ਼ਨ ਕਰਾਂਗੇ। ਕੋਈ ਐਸੀ ਗੱਲ ਨਹੀਂ ਹੈ ਕਿ ਸੁਣਵਾਈ ਨਹੀਂ ਹੈ। ਉੱਥੇ ਇੱਕ ਆਈਪੀਐਸ ਬਣਿਆ ਹੋਇਆ, ਇੰਟਰਮੀਡੀਏਟ ਉੱਥੇ ਸਾਡਾ ਬਣਿਆ ਹੋਇਆ ਹੈ ਪੰਪਿੰਗ ਸਟੇਸ਼ਨ। ਉਹ ਆਈਪੀਐਸ ਦੀ ਡਿਸਪੋਜ਼ਲ ਦਾ ਕੁਝ ਜਿਹੜਾ ਆਪਰੇਟਰ ਹੈ ਉਹਨਾਂ ਦਾ ਆ ਰਿਹਾ ਤੇ ਜੋ ਵੀ ਇਸ਼ੂਜ਼ ਨੇ it will resolved, ਲੋਕਾਂ ਨੂੰ problem ਨਹੀਂ ਆਉਣ ਦਿੱਤੀ ਜਾਵੇਗੀ। ਦੇਖੋ ਜੀ, ਜੋ ਮਿਊਨਿਸਪਲ ਕਾਰਪੋਰੇਸ਼ਨ ਦਾ ਏਰੀਆ ਜੀ, ਮਿਊਨਿਸਪਲ ਕਾਰਪੋਰੇਸ਼ਨ ਦਾ ਏਰੀਆ, ਉਹਦੀ ਸਫਾਈ ਕਰਨਾ ਸਾਡੀ ਜ਼ਿੰਮੇਵਾਰੀ ਹੈ ਤੇ ਉਹ 'ਚ ਕਿਸੇ ਨੂੰ ਕੋਈ problem ਨਹੀਂ ਆਉਣ ਦਿੱਤੀ ਜਾਵੇਗੀ। ਸ਼ਿਕਾਇਤ ਲੈ ਕੇ ਅੱਜ ਇਲਾਕੇ ਦੇ ਲੋਕ ਵੀ ਆਏ ਨੇ, ਸਾਡੇ ਕੋਲ ਕਾਉਂਸਲਰ ਵੀ ਆਏ ਨੇ, ਸਾਡਾ ਸਟਾਫ ਮੈਂ ਬੁਲਾ ਲਿਆ ਇੱਥੇ। ਜੋ ਜੋ ਇਹਨਾਂ ਦੇ ਇਸ਼ੂਜ਼ ਨੇ ਸੁਣ ਕੇ ਰਿਜ਼ੋਲਵ ਕੀਤਾ ਜਾਏਗਾ।
ਦੇਖੋ, ਮੈਂ ਇਸ ਚੀਜ਼ ਇਹ ਆ ਵੀ ਇਹ ਜਿਹੜੀ problem ਆ, ਉਹ ਬੀ ਜ਼ੋਨ ਦੀ problem ਆ, ਮੇਰੀ ਜ਼ੋਨ ਦੀ ਨਹੀਂ ਹੈਗੀ। ਤੇ ਇਸ ਕਰਕੇ ਮੈਂ ਹੁਣ ਉਧਰ ਵਨੀਤ ਜੀ ਨਾਲ ਗੱਲ ਕੀਤੀ ਆ, ਜੁਆਇੰਟ ਕਮਿਸ਼ਨਰ ਸਾਹਿਬ ਨਾਲ। ਉਹਨਾਂ ਨੇ ਹੁਣੇ ਆਸ਼ਵਾਸਨ ਦਵਾਇਆ ਵਾ ਵੀ ਉੱਥੇ ਟੀਮ ਭੇਜ ਕੇ ਹੁਣੇ ਹਟਾ ਦਿੰਦੇ ਆ। ਤੇ ਜੇ ਕੋਈ ਟੈਕਨੀਕਲ problem ਆਈ ਆ ਤਾਂ ਓ ਐਨ ਐਮ ਸੈੱਲ ਸਾਡੀ ਦੇਖ ਕੇ ਉਹਨੂੰ ਇੱਕ ਇਮੀਡੀਏਟ ਦੂਰ ਕਰੂਗੀ। ਜੇ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ, ਦੇਖੋ ਹੈ ਤਾਂ ਗਲਤ ਆ, ਪਰ ਹੁਣ ਕਿਸ ਕਾਰਨ ਕਰਕੇ ਵੜਿਆ ਉਹ ਦੇਖਣਾ ਪਊਗਾ।
ਕਹਿੰਦੇ ਕਾਫੀ ਸਮੇਂ ਤੋਂ ਪਰੇਸ਼ਾਨੀ ਆ ਰਹੀ ਹੈ।
ਤੇ ਜੇ ਕਾਫੀ ਸਮੇਂ ਤੋਂ ਪਰੇਸ਼ਾਨੀ ਆ ਰਹੀ ਹੈ ਤਾਂ ਫਿਰ ਕਿਤੇ ਨਾ ਕਿਤੇ ਤਾਂ ਗਲਤੀ ਹੈਗੀ ਹੈ, ਫਿਰ ਉਹਨੂੰ ਸੁਧਾਰਨਾ ਪਊਗਾ ਤੇ ਲੋਕਾਂ ਨੂੰ ਰਿਲੀਫ ਦੇਵਾਂਗੇ।
ਕੀ ਕੀ ਮੰਗਾਂ ਨੇ
ਮੰਗਾਂ ਤਾਂ ਕੁਝ ਵੀ ਨਹੀਂ ਜੀ, ਮੰਗਾਂ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਉਹਨਾਂ ਦੀਆਂ ਪ੍ਰੋਬਲਮਸ ਨੇ, ਮੰਗਾਂ ਨਹੀਂ ਹੈ, ਉਹਨਾਂ ਦੀਆਂ ਪ੍ਰੋਬਲਮਸ ਨੇ। ਉਹ problem ਲੈ ਕੇ ਆਏ ਨੇ ਤੇ problem ਸੋਲਵ ਕਰਨ ਲਈ ਅਸੀਂ ਬੈਠੇ ਹਾਂ, ਜ਼ਰੂਰ ਕਰਾਂਗੇ।
ਤੇ ਮਾਮਲਾ ਬੀ ਜ਼ੋਨ ਦਾ ਤੇ ਧਰਨਾ ਡੀ ਜ਼ੋਨ ਦੇ ਵਿੱਚ ਦਿੱਤਾ ਜਾ ਰਿਹਾ।
ਕਿਉਂਕਿ ਮਾਨਯੋਗ ਕਮਿਸ਼ਨਰ ਸਾਹਿਬ ਡੀ ਜ਼ੋਨ 'ਚ ਬੈਠਦੇ ਆ, ਉਹ ਇਸ ਕਰਕੇ ਇੱਥੇ ਧਰਨਾ ਦੇਣ ਆਏ ਆ, ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਨੇ। ਤੇ ਬਾਕੀ ਪਬਲਿਕ ਆ, ਹੱਕ ਆ, ਚਾਰੇ ਜ਼ੋਨ ਦਫ਼ਤਰ ਦੇ ਚਾਰੇ ਜਿਹੜੇ ਜ਼ੋਨ ਨੇ ਉਹ ਸ਼ਹਿਰ ਵਾਸੀਆਂ ਦੇ ਨੇ। ਸ਼ਹਿਰ ਵਾਸੀ ਕਿਤੇ ਵੀ ਕਬਜ਼ਾ ਮੰਗਾਂ ਤਾਂ ਰੱਖ ਹੀ ਸਕਦੇ ਆ ਨਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।